ਅੱਜ ਦੀ ਨਾ ਇੰਟਰਵਿਊ ਤੁਹਾਡੇ ਲਈ ਬਹੁਤ ਖਾਸ ਤੇ ਜਾਣਕਾਰੀ ਵਾਲੀ ਹੋਣ ਵਾਲੀ ਆ। ਮੇਰੇ ਨਾਲ ਨਾ ਬਾਈ ਮਨਪ੍ਰੀਤ ਆ ਤੇ ਇਹ ਸਾਡੇ ਬਹੁਤ ਪੁਰਾਣੇ ਦੋਸਤਾਂ ਦੇ ਵਿੱਚੋਂ ਇੱਕ ਹੈ ਤੇ ਜਾਣਕਾਰੀ ਬਹੁਤ ਜ਼ਿਆਦਾ ਜਾਣਕਾਰੀ ਰੱਖਦੇ ਆ। ਅੱਜ ਕੱਲ੍ਹ ਭਾਰਤ ਸਰਕਾਰ, ਪੰਜਾਬ ਸਰਕਾਰ ਛੱਡੋ, ਸਾਰੀ ਦੁਨੀਆ ਦੀਆਂ ਸਰਕਾਰਾਂ ਸੋਲਰ ਐਨਰਜੀ ਦੇ ਪਿੱਛੇ ਬਹੁਤ ਬੁਰੀ ਤਰ੍ਹਾਂ ਨਾਲ ਦੌੜੀਆਂ ਹੋਈਆਂ। ਪੂਰੀ ਦੁਨੀਆ ਦੇ ਵਿੱਚ ਹੀ ਵੈਸੇ ਸੋਲਰ ਐਨਰਜੀ ਆ ਨਾ ਜਿਹੜੀ, ਉਹਨੂੰ ਵਰਤਣ ਵਾਸਤੇ, ਲੋਕਾਂ ਤੱਕ ਪਹੁੰਚਾਉਣ ਵਾਸਤੇ ਸਾਰੀਆਂ ਸਰਕਾਰਾਂ ਦਾ ਜ਼ੋਰ ਵੀ ਲੱਗਿਆ ਹੋਇਆ। ਸਬਸਿਡੀ ਦੇ ਰਹੀਆਂ, ਲੋਨ ਦੀ ਸੁਵਿਧਾ ਦੇ ਰਹੀਆਂ ਤੇ ਚੰਗੀ ਚੰਗੀ ਮਤਲਬ ਸੁਵਿਧਾਵਾਂ ਵੀ ਚੰਗੀਆਂ ਚੰਗੀਆਂ ਦੇ ਰਹੀਆਂ। ਤੇ ਅੱਜ ਕੱਲ੍ਹ ਭਾਰਤ ਸਰਕਾਰ ਨੇ ਇਸ ਮਸਲੇ ਤੇ ਕਾਫੀ ਉੱਦਮ ਕੀਤੇ, ਕਾਫੀ ਯਤਨ ਕੀਤੇ ਤੇ ਬਹੁਤ ਸਾਰੀ ਜਾਣਕਾਰੀ ਹੈ ਜਿਹੜੀ ਉਹ ਆਮ ਲੋਕਾਂ ਤੱਕ ਨਹੀਂ ਪਹੁੰਚੀ ਹੋਈ, ਜਿਹਨੂੰ ਪਹੁੰਚਾਉਣ ਦੀ ਬੜੀ ਮਤਲਬ ਲੋੜ ਆ, ਜਿਹਦਾ ਕੁਝ ਟਾਈਮ ਦੇ ਵਿੱਚ ਵਿੱਚ ਤੁਸੀਂ ਫਾਇਦਾ ਲੈ ਸਕਦੇ ਆ। ਆਪਣੇ ਨਾਲ ਬਾਈ ਮਨਪ੍ਰੀਤ ਆ, ਜਿਨ੍ਹਾਂ ਕੋਲੇ ਹਮੇਸ਼ਾ ਜਾਣਕਾਰੀ ਆ ਜਿਹੜੀ ਪਹਿਲ ਦੇ ਆਧਾਰ ਤੇ ਆ ਜਾਂਦੀ ਹੈ। ਮੈਂ ਤੁਹਾਨੂੰ ਮੋਟੀ ਜਿਹੀ ਗੱਲ ਦੱਸ ਦਿਆਂ ਕਿ ਇਹ ਉਦੋਂ ਦੇ ਸੋਲਰ ਦੇ ਮਗਰਲੇ ਪਾਸੇ ਪਏ ਹੋਏ ਆ, ਮਗਰ ਪਏ ਹੋਏ ਆ, ਜਦੋਂ ਲੋਕ ਇਹਨੂੰ ਟਿੱਚਰਾਂ ਕਰਦੇ ਹੁੰਦੇ ਸੀ ਕਿ ਯਾਰ ਆਹ ਵੀ ਕੋਈ ਕੰਮ ਹੋਇਆ, ਯਾਰ ਇਹ ਕੌਣ ਕਰਵਾਊਗਾ, ਇਹਦੀ ਲੋੜ ਕੀ ਹੈ ਕਿਸੇ ਨੂੰ, ਇਹ ਉਦੋਂ ਦੇ ਪਏ ਹੋਏ ਆ। ਤੇ ਆਪਾਂ ਗੱਲਬਾਤ ਕਰਦੇ ਬਾਈ ਮਨਪ੍ਰੀਤ ਹੁਣਾਂ ਨਾਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮਨਪ੍ਰੀਤ ਬਾਈ, ਅੱਜ ਆਪਾਂ ਥੋੜਾ ਐਡਵਰਟਾਈਜ਼ਮੈਂਟ ਤੋਂ ਹਟ ਕੇ ਜਾਣਕਾਰੀ ਤੇ ਗੱਲ ਕਰਾਂਗੇ, ਜਿਹਦੇ ਨਾਲ ਲੋਕਾਂ ਨੂੰ ਅਵੇਅਰਨੈਸ ਆ ਜਾਵੇ, ਹਨਾ, ਵੀ ਥੋੜਾ ਜਾਣਨ ਲੋਕ।
ਜੀ ਹਾਂਜੀ,
ਤਾਂ ਆਪਾਂ ਸਾਰਿਆਂ ਨੂੰ ਪਹਿਲਾਂ ਗੱਲ ਕਰਦੇ ਸਬਸਿਡੀ। ਪਿਛਲੇ ਦਿਨਾਂ ਦੇ ਵਿੱਚ ਕੁਝ ਸਬਸਿਡੀਆਂ ਦੀ ਗੱਲ ਨਵੇਂ ਸਿਰੇ ਤੋਂ ਤੁਰੀ ਵੀ ਪੰਜਾਬ ਸਰਕਾਰ ਨੇ ਦਿੱਤੀਆਂ, ਕੁਝ ਭਾਰਤ ਸਰਕਾਰ ਦੀਆਂ ਸਬਸਿਡੀਆਂ। ਤਾਂ ਪਹਿਲਾਂ ਮੈਨੂੰ ਐਂ ਦੱਸੋ ਵੀ ਸੋਲਰ ਤੇ ਕਿਸ ਕਿਸ ਤਰ੍ਹਾਂ ਦੀਆਂ ਸਬਸਿਡੀਆਂ ਹੈਗੀਆਂ ਜਿਹੜੀਆਂ ਇਸ ਵਕਤ ਆ?
ਇੱਦਾਂ ਜੀ, ਜਿਹੜਾ ਨਾ ਪਿਛਲੇ ਟਾਈਮ ਤੋਂ ਜਿਹੜੀ ਸੋਲਰ ਦੇ ਵਿੱਚ ਸਬਸਿਡੀ ਆਈ ਵੀ ਆ, ਆਮ ਹੀ ਜਿਹੜੀ ਭਾਰਤ ਸਰਕਾਰ ਵੱਲੋਂ ਬਹੁਤ ਜ਼ਿਆਦਾ, ਆਪਾਂ ਇੰਡੀਆ ਦੀ ਗੱਲ ਕਰੀਏ ਤਾਂ ਇੰਡੀਆ ਦੇ ਵਿੱਚ ਉਹਦੇ ਉੱਪਰ ਬਹੁਤ ਜ਼ਿਆਦਾ ਫੋਕਸ ਕਰਕੇ, ਜ਼ੋਰ ਲਗਾ ਕੇ ਇਹ ਚੀਜ਼ ਨੂੰ ਲੋਕਾਂ ਦੇ ਤਾਈਂ ਪਹੁੰਚਾਇਆ ਜਾ ਰਿਹਾ।
ਜੀ ਜੀ
ਸੂਰਿਆ ਘਰ ਯੋਜਨਾ ਦੇ ਨਾਂ ਦੇ ਉੱਪਰ ਆਪਣੇ ਨੈੱਟ ਦੇ ਉੱਪਰ ਜਾਂ ਆਪਾਂ ਟੀਵੀ 'ਤੇ ਦੇਖਦੇ ਹਾਂ, ਕਿਸੇ ਵੀ ਪਲੇਟਫਾਰਮ 'ਤੇ ਉਹਦੀ ਬਹੁਤ ਜ਼ਿਆਦਾ ਐਡ ਕਰ ਰਹੀ ਆ ਭਾਰਤ ਸਰਕਾਰ।
ਜੀ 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 ਜੀ।
ਸੂਰਿਆ ਘਰ ਯੋਜਨਾ ਦੇ ਵਿੱਚ ਹੀ ਉਹਨਾਂ ਨੇ 78,000 ਰੁਪਇਆ ਸਬਸਿਡੀ ਦਿੱਤੀ ਹੈ।
ਇੱਕ ਇੱਕ ਘਰ ਨੂੰ, ਇੱਕ ਬੰਦੇ ਨੂੰ।
ਇੱਕ ਜਿਹੜਾ ਮੀਟਰ ਦਾ ਕਨੈਕਸ਼ਨ ਆ, ਉਹਨੂੰ 78,000 ਰੁਪਇਆ ਸਬਸਿਡੀ ਦਿੱਤੀ ਆ, 3 ਕਿਲੋਵਾਟ ਤੋਂ ਲੈ ਕੇ 10 ਕਿਲੋਵਾਟ ਤੱਕ।
ਹੂੰ ਜੀ
3 ਕਿਲੋਵਾਟ ਲਵਾ ਲਓ ਤਾਂ ਵੀ 78,000 ਆ, 5 ਕਿਲੋਵਾਟ ਲਵਾ ਲਓ ਤਾਂ ਵੀ 78,000 ਆ, 10 ਕਿਲੋਵਾਟ ਲਵਾ ਲਓ ਤਾਂ ਵੀ 78,000 ਆ।
ਜੀ ਜੀ।
ਜਿਹੜੀ ਉਹਦੀ ਆਪਾਂ ਕਹੀਏ ਕਿ ਇਹ ਲੋਕਾਂ ਖਾਤਰ ਸੁਵਿਧਾ ਦਿੱਤੀ ਹੈ ਜਿਹੜੀ।
ਹਾਂ, ਦੂਜੇ ਨੰਬਰ ਤੇ ਇਹਨਾਂ ਨੇ ਇੰਨਾ ਕੁ ਕੰਪਨੀਆਂ ਨੂੰ ਇੰਨੀ ਸਹੂਲਤ, ਇੰਨੇ ਟੈਕਸ ਘੱਟ ਕਰਤੇ ਕੰਪਨੀਆਂ ਦੇ ਕਿ ਕੰਪਨੀਆਂ ਨੇ ਉਹ ਸਸਤੇ ਕਰਤੇ ਆ ਸੋਲਰ, ਮਤਲਬ ਹਰ ਪਾਸੇ ਤੋਂ ਸਸਤਾ ਕਰ ਰਿਹਾ।
ਹਾਂਜੀ, ਜਿਹੜਾ ਇਸ ਟਾਈਮ ਸੋਲਰ ਦਾ ਰੇਟ ਹੈ ਆਪਣਾ, ਜਿਹੜਾ ਨਿਊ ਐਰਾ ਸੋਲਰ ਕੰਪਨੀ ਆ ਸਾਡੀ, ਅਸੀਂ ਸੋਲਰ ਦੇ ਵਿੱਚ 2012 ਤੋਂ ਆ।
ਜੀ ਜੀ ਜੀ
ਜਦੋਂ ਕਿ 1 ਕਿਲੋਵਾਟ ਦਾ ਜਿਹੜਾ ਸਿਸਟਮ ਸੀ ਉਹ 1 ਲੱਖ ਰੁਪਏ ਦਾ ਲੱਗਦਾ ਸੀ।
ਜੀ।
ਅੱਜ ਜਿਹੜੀ ਉਹਦੀ ਕੋਸਟਿੰਗ ਆ ਬਹੁਤ ਜ਼ਿਆਦਾ ਘੱਟ ਗਈ ਹੈ ਉਦੋਂ ਤੋਂ ਲੈ ਕੇ ਹੁਣ ਤੱਕ ਦੇ ਜੇ ਮੁਤਾਬਕ ਕਹੀਏ, ਤੇ ਉਹਦੇ ਵਿੱਚ ਟੈਕਨੋਲੋਜੀ ਬਹੁਤ ਜ਼ਿਆਦਾ ਐਡਵਾਂਸ ਆ ਗਈ ਆ।
ਜੀ ਜੀ
ਉਹ ਬਹੁਤ ਜਿਹੜੀਆਂ ਚੀਜ਼ਾਂ ਆਪਾਂ ਕਹਿ ਦਈਏ ਨਵੀਆਂ ਇੰਟਰੋਡਿਊਸ ਕਰਤੀਆਂ ਨੇਗੀਆਂ, ਉਹ ਹਰੇਕ ਸਾਲ ਜਿਵੇਂ ਆਪਾਂ ਅੱਗੇ ਤੋਂ ਅੱਗੇ ਵਧ ਰਹੇ ਹਾਂ।
ਜੀ ਜੀ
ਜਿਹੜੀ ਹੁਣ ਜਿੱਦਾਂ ਆਪਾਂ 2012 ਤੋਂ ਕੰਮ ਕਰਦੇ ਹਾਂ ਤੇ 2016 ਦੇ ਵਿੱਚ ਆ ਕੇ ਜਿਹੜਾ ਔਨ ਗ੍ਰਿਡ ਸਿਸਟਮ ਜਿਹੜਾ ਅੱਜ ਜਿਹਦੇ ਉੱਪਰ ਸਬਸਿਡੀ ਹੈ, ਉਹ 3 ਕਿਲੋਵਾਟ ਤੋਂ ਸਟਾਰਟ ਹੁੰਦਾ ਤੇ ਅੱਗੇ ਤੁਸੀਂ ਜਿੰਨਾ ਮਰਜ਼ੀ ਲਵਾ ਸਕਦੇ ਹੋ।
ਜੀ ਜੀ ਜੀ
ਜਿਹੜੀ ਸਬਸਿਡੀ ਆ ਉਹ 10 ਕਿਲੋਵਾਟ ਤੱਕ ਹੈ।
ਜੀ ਜੀ।
ਉਹ ਜਿਹੜਾ ਔਨ ਗ੍ਰਿਡ ਸਿਸਟਮ ਆ, ਉਹਦੇ ਵਿੱਚ ਜਿਹੜੀ ਆਪਾਂ ਕਹਿ ਦਈਏ ਉਹ ਲਾਉਣ ਖਾਤਰ, ਉਹਦੀ ਖਾਤਰ ਇੰਪੈਨਲਮੈਂਟ ਹੋਣਾ ਪੈਂਦਾ ਭਾਰਤ ਸਰਕਾਰ ਦੇ MNRI ਜਿਹੜੀ ਹੈਗੀ ਆ।
ਮੈਂ ਇਸੇ ਗੱਲ ਤੇ ਹੀ ਗੱਲ ਕਰਨ ਲੱਗਿਆ ਸੀ ਵੀ ਕਿ ਕੋਈ ਵੀ ਬੰਦਾ ਉਹ ਲਾ ਸਕਦਾ ਹੁੰਦਾ, ਵੀ ਕਿਸੇ ਵੀ ਬੰਦੇ ਨੂੰ ਅਧਿਕਾਰ ਆ ਵੀ ਕੋਈ ਬੰਦਾ ਕਿਸੇ ਕੰਪਨੀ ਨਾਲ ਕੰਮ ਕਰੇ ਤੇ ਉਹ ਸੋਲਰ ਉਹ ਲਾ ਦੇਵੇ।
ਨਹੀਂ, ਇੱਦਾਂ ਨਹੀਂ ਹੈਗਾ ਜੀ।
ਹੂੰ
ਜਿਹੜੀ ਜਿਵੇਂ ਸਬਸਿਡੀ ਲੈਣੀ ਆ ਜਾਂ ਤੁਸੀਂ ਲੋਨ ਲੈਣਾ, ਉਹ ਜਿਹੜਾ ਲੋਨ ਦੇ ਲਈ ਤੁਸੀਂ ਪਹਿਲਾਂ ਭਾਰਤ ਸਰਕਾਰ ਦੇ ਨਾਲ ਇੰਪੈਨਲਮੈਂਟ ਹੋਣਾ ਪੈਂਦਾ।
ਜੀ ਜੀ
ਉਹ ਜਿਹੜੀ ਜਦੋਂ ਤੁਸੀਂ MNRI ਦੀ ਵੈਬਸਾਈਟ 'ਤੇ ਜਾ ਕੇ ਤੁਸੀਂ ਉਹਨੂੰ ਖੋਲ੍ਹੋਗੇ ਤਾਂ ਉਹਦੇ ਵਿੱਚ ਜਿਹੜੇ ਇੰਪੈਨਲਮੈਂਟ ਪੰਜਾਬ ਦੇ ਬੰਦੇ ਆ ਉਹ ਖੁੱਲ੍ਹ ਜਾਣਗੇ।
ਜੀ ਜੀ, ਠੀਕ ਆ ਜੀ।
ਆਪਣਾ ਉਹਦੇ ਵਿੱਚ ਨਿਊ ਐਰਾ ਕੰਪਿਊਟਰਸ ਦੇ ਨਾਂ 'ਤੇ 65 ਨੰਬਰ ਦੇ ਉੱਪਰ ਆਪਾਂ ਹੈਗੇ ਆ।
ਤੁਸੀਂ ਉੱਥੇ ਬੈਠੇ ਆ?
ਹਾਂਜੀ।
ਜੀ
ਜਿਹੜੀ ਉਹ ਆਪਣੇ ਕੋਲੇ ਜਿਹੜੀਆਂ ਬੈਂਕਾਂ ਨੇ ਲੋਨ ਕਰਨਾ, ਉਹਨਾਂ ਨੂੰ ਵੀ ਭਾਰਤ ਸਰਕਾਰ ਨੇ ਹੀ ਇੱਕ ਉਹ ਜਿਹੜਾ MNRI ਨੇ ਅਟੈਚਮੈਂਟ ਦਿੱਤੀ ਵੀ ਆ ਕਿ ਤੁਸੀਂ ਲੋਨ ਜਿਹੜਾ ਹੈਗਾ ਜਿਹੜੇ ਇੰਪੈਨਲਡ ਬੰਦੇ ਆ ਉਹ ਤੁਹਾਡਾ ਕਰਾ ਸਕਦੇ ਆ।
ਜੀ ਜੀ। ਲੋਨ ਵੀ ਕਹਿੰਦੇ ਸਸਤੇ ਕਰਤੇ।
ਲੋਨ ਵੀ ਹੁਣ ਜਿਹੜਾ ਅੱਜ ਜਿਹੜੀ ਲੋਨ ਦੀ ਜਿਹੜੀ ਪ੍ਰਕਿਰਿਆ ਜਿਵੇਂ ਆਪਾਂ ਆਮ ਖੇਤੀ ਦੇ ਲਈ ਜਿਹੜੀ ਹੈਗੀ ਆ, ਉਹ ਹੁਣ ਇਹ ਸਰਕਾਰ ਨੇ 6% ਦਾ ਕਰਤਾ ਲੋਨ ਕਿ ਤੁਸੀਂ ਕੋਈ ਵੀ ਖੇਤੀ ਵਾਲਾ ਜਿਹੜਾ ਇੰਪਲੀਮੈਂਟ ਲੈਂਦੇ ਹੋ ਤਾਂ ਤੁਹਾਨੂੰ 6% ਦੇ ਮਿਲਣ।
ਜੀ ਜੀ।
ਜਿਹੜੀ ਸੋਲਰ ਦੀ ਸਟਾਰਟਿੰਗ ਆ ਉਹ ਸਾਰੀ 7% ਤੋਂ ਆ।
ਮਤਲਬ ਕਹਿ ਲਓ 7%, 70 ਪੈਸੇ ਵਿਆਜ ਕਹਿ ਲਓ।
ਤੇ ਹਾਂ, ਜਿਵੇਂ ਆਪਾਂ ਕਹਿ ਦਈਏ ਕਿ ਉਹਦੇ ਜਿਹੜੇ ਡਾਕੂਮੈਂਟ ਆ, ਜਿਹੜਾ 3 ਕਿਲੋਵਾਟ ਦੀ ਸਟਾਰਟਿੰਗ ਹੈ ਨਾ, ਉਹਦੇ ਵਿੱਚ ਡਾਕੂਮੈਂਟ ਵੀ ਨਾ ਮਾਤਰ ਹੀ ਹੈ।
ਹਾਂ ਜੀ। ਹੂੰ
ਵੀ ਜਿਵੇਂ ਆਪਾਂ ਕਹਿ ਦਈਏ ਆਮ ਆਪਾਂ ਕੋਈ ਮੋਬਾਇਲ ਦਾ ਉਹ ਸਿਮ ਲੈਣਾ, ਉਵੇਂ ਹੀ ਆਪਾਂ ਨੂੰ ਲੋਨ ਮਿਲ ਜਾਣਾ।
ਹਾਂਜੀ
ਕੋਈ ਬਹੁਤ ਵੱਡੀਆਂ ਜਿਹੜੀਆਂ ਫਾਰਮੈਲਿਟੀਆਂ ਨਹੀਂ, ਜਿਵੇਂ ਆਪਾਂ ਆਮ ਲੋਨ ਲੈਂਦੇ ਹਾਂ ਤਾਂ ਉਹਦੀ ਖਾਤਰ ਆਪਾਂ ਨੂੰ ਬੈਂਕਾਂ ਦੇ ਗੇੜੇ ਲਾਉਣੇ ਪੈਂਦੇ ਆ, ਉਹ ਕੁਛ ਨਹੀਂ ਹੈਗਾ।
ਜੀ
ਜਦੋਂ ਤੁਸੀਂ ਆਪਣੇ ਕਾਗਜ਼ ਲੈ ਕੇ ਸਾਡੇ ਕੋਲੇ ਆਓਗੇ ਤਾਂ ਇੱਥੋਂ ਹੀ ਲੋਨ ਤੁਹਾਡਾ ਅਪਲਾਈ ਹੋ ਜਾਣਾ, ਉਹ ਤੁਹਾਡੇ ਆਟੋਮੈਟਿਕਲੀ ਤੁਹਾਡਾ ਜਿਹੜਾ ਲੋਨ ਦਾ ਹੈਗੀ ਪ੍ਰਕਿਰਿਆ ਉਹ ਸਟਾਰਟ ਹੋ ਜਾਣੀ ਆ।
ਜੀ। ਵੀ ਮਤਲਬ ਉਹ ਨੰਬਰਦਾਰ ਦੀ ਮੋਹਰ ਲਵਾਓ ਜੀ, ਫਲਾਨਾ ਜੀ, ਉਹ ਕੁਛ ਖਤਮ ਹੀ ਹੋ ਗਿਆ ਸਿਸਟਮ।
ਉਹ ਖਤਮ ਹੋ ਗਿਆ ਜੀ। ਤੁਹਾਡੇ ਜਿਹੜਾ ਇਹਦੇ ਵਿੱਚ ਕੀ ਹੈ ਕਿ ਤੁਹਾਡਾ ਜਿਹੜਾ ਰੈਕੋਰਡ ਆ ਉਹ ਸਹੀ ਹੋਣਾ ਚਾਹੀਦਾ, ਲੋਨ ਦੀ ਕੋਈ ਪ੍ਰੋਬਲਮ ਨਹੀਂ।
ਹੂੰ
ਸਿਬਲ ਤੁਹਾਡਾ ਜਿਹੜਾ ਹੈਗਾ ਉਹ ਤੁਹਾਡਾ ਸਹੀ ਹੋਣਾ ਚਾਹੀਦਾ, ਲੋਨ ਦੀ ਕੋਈ ਪ੍ਰੋਬਲਮ।
ਸਿਬਲ ਸਹੀ ਹੋਣਾ ਵੀ ਇਹਦਾ ਕੋਈ ਚੱਕਰ ਨਹੀਂਗਾ। ਜਿਹੜੀਆਂ ਮਤਲਬ ਮੇਰਾ ਫਿਰ ਉੱਥੇ ਹੀ ਸਵਾਲ ਆ ਗਿਆ ਵੀ ਜਿਵੇਂ ਹਰ ਕੰਪਨੀ ਤੋਂ ਲਵਾ ਲਓ ਉਹੀ ਕੁਆਲਿਟੀ ਮਿਲੂਗੀ ਜਾਂ ਇਸ ਕੰਪਨੀ ਦੇ ਵਿੱਚ ਵੀ ਕੋਈ ਸਰਕਾਰ ਵੱਲੋਂ ਕ੍ਰਾਈਟੀਰੀਆ ਵੀ ਕਿਹੜੀ ਕਿਹੜੀ ਕੰਪਨੀਆਂ ਤੋਂ ਲਵਾਉਣਾ ਚਾਹੀਦਾ?
ਉਹਨਾਂ ਨੇ ਨਾ ਇਹਦੇ ਵਿੱਚ ਵੀ ਹੈਗਾ ਸਿਸਟਮ, ਜਿਵੇਂ ਨਾ ਇਹ ਜਦੋਂ ਆਪਾਂ ਸਬਸਿਡੀ ਲੈਣੀ ਆ, ਉਹਦੀ ਖਾਤਰ ਨਾ DCR panel ਲੱਗਦਾ।
ਜੀ ਜੀ ਜੀ
ਉਹ DCR ਕੁਛ ਕੰਪਨੀਆਂ ਬਣਾਉਂਦੀਆਂ।
ਜੀ।
ਅਸੀਂ ਕਹਿੰਦੇ ਹਾਂ ਕਿ ਵੀ ਜਿਹੜੀਆਂ ਕੰਪਨੀਆਂ ਤੁਹਾਡੇ ਲੋਕਲ ਤੁਹਾਨੂੰ ਸਰਵਿਸ ਦੇ ਸਕਦੀਆਂ ਪੰਜਾਬ ਦੇ ਵਿੱਚ ਆ, ਤਾਂ ਪੰਜਾਬ ਦੇ ਵਿੱਚੋਂ ਹੀ ਘੱਟੋ ਘੱਟ ਉਹਨਾਂ ਦੇ ਸਰਵਿਸ ਸੈਂਟਰ ਹੋਣੇ ਚਾਹੀਦੇ ਆ।
ਹੂੰ
ਕਸਟਮਰ ਨੂੰ ਇਹ ਦੇਖਣਾ ਚਾਹੀਦਾ ਕਿ ਜਿਹੜੇ ਉਹਦੇ ਸਰਵਿਸ ਸੈਂਟਰ ਆ, ਸਾਡਾ ਲੋਕਲ ਹੈਗਾ।
ਹੂੰ
ਜਿਹੜੀ ਇਹਨਾਂ ਦੀ ਗਰੰਟੀ ਵਾਰੰਟੀ ਆ ਪੈਨਲ ਦੀ 25 ਸਾਲ ਦੀ ਹੈ।
ਹੂੰ
ਆਮ ਜਿਹੜਾ ਉਹਦੇ ਨਾਲ ਕਨਵਰਟਰ ਲੱਗਦਾ, ਉਹਦੀ ਜਿਹੜੀ 5 ਸਾਲ ਤੋਂ ਲੈ ਕੇ 10 ਸਾਲ ਤੱਕ।
ਹੂੰ
ਇੱਕ ਜਿਹੜੀ ਫਰਮ ਤੋਂ ਤੁਸੀਂ ਲਵਾ ਸਕਦੇ ਹੋ। ਅੱਜ ਜਦੋਂ ਕੋਈ ਵੀ ਇੱਕ ਕੰਮ ਦੇ ਵਿੱਚ ਬੂਮ ਆਉਂਦਾ ਤਾਂ ਉਦੋਂ ਬਹੁਤ ਸਾਰੇ ਨਵੇਂ ਬੰਦੇ ਜਿਹੜੇ ਹੈਗੇ ਉਹਦੇ ਵਿੱਚ ਐਂਟਰ ਕਰਦੇ ਆ।
ਹੂੰ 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 ਹੂੰ
ਅੱਜ ਸੋਲਰ ਦੇ ਵਿੱਚ ਬਹੁਤ ਸਾਰੇ ਨਵੇਂ ਬੰਦੇ ਆ ਗਏ ਆ, ਉਹਨਾਂ ਨੂੰ ਪਤਾ ਨਹੀਂ ਕਿ ਉਹਦੇ ਪਲੱਸ ਮਾਈਨਸ ਕੀ ਆ।
ਹੂੰ ਹੂੰ।
ਉਹਨਾਂ ਨੂੰ ਸਿਰਫ ਇਹ ਆ ਕਿ ਸੋਲਰ ਲਾਈਏ ਤੇ ਆਪਾਂ ਪੈਸੇ ਕਮਾਏ, ਬਚਤ ਹੈ।
ਪੈਸੇ ਬਚਤ ਆ ਗਈ ਆਪਣੇ ਕੋਲ। ਹੂੰ
ਤੁਸੀਂ ਉਹਦੀ ਜਿਹੜੀ ਸਰਵਿਸ ਦੇਣੀ ਆ, ਉਹ ਸਰਵਿਸ ਤੁਸੀਂ ਤਾਂ ਦੇ ਸਕੋਗੇ ਜੇ ਤੁਹਾਡੇ ਕੋਲ ਇੱਕ ਟੀਮ ਹੋਊਗੀ।
ਹੂੰ
ਤੁਹਾਡੇ ਕੋਲੇ ਜਿਹੜਾ ਉਹ ਸਿਸਟਮ ਨੂੰ ਜਿਹੜਾ ਜਾਣਦਾ ਵਾ, ਉਹਦਾ ਹਿਸਾਬ ਦਾ ਇੰਜੀਨੀਅਰ ਹੋਊਗਾ ਤੁਹਾਡੇ ਕੋਲ ਰੱਖਿਆ।
ਹੂੰ
ਜੇ ਆਪਾਂ ਵਧੀਆ ਇੰਜੀਨੀਅਰ ਰੱਖਦੇ ਹਾਂ ਤਾਂ ਉਹਦੀ ਜਿਹੜੀ ਸੈਲਰੀ ਆ ਉਹ ਵੀ ਵਧੀਆ ਹੀ ਰੱਖਣੀ ਪੈਣੀ ਹੈ, ਤਾਂ ਹੀ ਸਰਵਿਸ ਦਊਗਾ ਜੀ।
ਹੂੰ ਹੂੰ
ਉਹਨਾਂ ਨੂੰ ਕੰਪਨੀਆਂ ਤੋਂ ਪਿੱਛੋਂ ਟ੍ਰੇਨਿੰਗ ਮਿਲਦੀ ਹੈ ਕਿ ਨਹੀਂ ਮਿਲਦੀ, ਤਾਂ ਹੀ ਉਹ ਜਾ ਕੇ ਤੁਹਾਡਾ ਠੀਕ ਕਰ ਪਾਏ।
ਹੂੰ।
ਜਿਹੜੀਆਂ ਕੰਪਨੀਆਂ ਦੇ ਲੋਕਲ ਹੈਗੇ ਆ ਦਫ਼ਤਰ ਆ, ਉਹਨਾਂ ਦੇ ਵਿੱਚ ਆਪਾਂ ਜਦੋਂ ਸਰਵਿਸ ਲਈ ਕੋਈ ਚੀਜ਼ ਭੇਜਦੇ ਆ ਤਾਂ ਉਹ ਆਪਾਂ ਨੂੰ ਇਹ ਆ ਵੀ ਆਪਣੇ ਕੋਲ ਟਰਾਂਸਪੋਰਟੇਸ਼ਨ ਦੇ ਜਿਹੜੇ ਹੈਗੇ ਚਾਰਜ ਨਹੀਂ ਪੈਂਦੇ ਜਾਂ ਹੋਰ ਚੀਜ਼ਾਂ ਨਹੀਂਗੀਆਂ, ਆਪਾਂ ਨੂੰ ਟਾਈਮ ਨਹੀਂ ਲੱਗਦਾ, ਉਹ ਜਲਦੀ ਤੋਂ ਜਲਦੀ ਉਹ ਆਪਣੇ ਕੋਲੇ ਉਹਦੀ ਸੁਵਿਧਾ ਮਿਲ ਜਾਂਦੀ ਹੈ।
ਜੀ। ਹੂੰ
ਕਿਉਂਕਿ ਜਦੋਂ ਆਪਣੇ ਸਿਸਟਮ ਲੱਗ ਜਾਂਦਾ ਤਾਂ ਆਪਣੀਆਂ ਉਦੋਂ ਰੋਜ਼ ਦੀਆਂ ਯੂਨਿਟਾਂ ਬਣਦੀਆਂ ਨੇ ਇਹਦੇ ਵਿੱਚ।
ਹੂੰ ਹੂੰ ਹੂੰ।
ਉਹ ਜਿਹੜੀਆਂ ਯੂਨਿਟਾਂ ਬਣਦੀਆਂ ਨੇ, ਜਦੋਂ ਆਪਣਾ ਉਹ ਸਪੋਜ਼ ਕਰ ਲਓ ਵੀ ਕਿਤੇ ਖਰਾਬ ਆ ਗਿਆ, ਪ੍ਰੋਬਲਮ ਆ ਗਈ ਉਹਦੇ ਵਿੱਚ ਹੋ ਗਿਆ, ਤਾਂ ਉਹ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਮੇਰੀਆਂ ਅੱਜ 25 ਯੂਨਿਟਾਂ ਜਿਹੜੀਆਂ ਸੀਗੀਆਂ ਬਣਨੀਆਂ ਸੀ, ਉਹ ਮੇਰੀਆਂ ਗਈਆਂ।
ਗਈਆਂ।
ਤਾਂ ਉਹ ਜਿਹੜਾ ਕਸਟਮਰ ਆ ਉਹਦੇ ਨਾਲ ਉਹ ਕੈਲਕੂਲੇਸ਼ਨ ਕਰਦਾ ਪੈਸਿਆਂ ਦੀ ਵੀ ਇੰਨੇ ਰੁਪਈਏ ਯੂਨਿਟ ਆ, ਮੇਰੇ ਤਾਂ ਇੰਨੇ ਦੀ ਦਿਹਾੜੀ ਖਰਾਬ ਹੋ ਗਈ, ਤੁਸੀਂ ਜਲਦੀ ਤੋਂ ਜਲਦੀ ਮੇਰਾ ਠੀਕ ਕਰਕੇ ਦਿਓ।
ਹੂੰ।
ਉਹ ਜਦੋਂ ਜੇ ਉਹ ਸਰਵਿਸ ਸੈਂਟਰ ਉਹ ਆਪਣੇ ਨਜ਼ਦੀਕ ਹੋਊਗਾ ਤਾਂ ਉਹ ਆਪਾਂ ਛੇਤੀ ਉਹਨਾਂ ਤੋਂ ਸਰਵਿਸ ਲੈ ਸਕਦੇ ਹਾਂ।
ਮੈਨੂੰ ਮਨਪ੍ਰੀਤ ਐਂ ਵੀ ਦੱਸੋ ਵੀ ਜਦੋਂ ਆਪਾਂ ਇੱਕ ਇਹ ਔਨ ਗ੍ਰਿਡ ਸਿਸਟਮ ਲਾਉਂਦੇ ਆ, ਜਿਹਦੇ ਵਿੱਚ ਮੀਟਰ ਆਪਣਾ ਉਹ ਸਰਕਾਰ ਨੂੰ ਬਿਜਲੀ ਦਿੰਦਾ, ਇਹ ਵੀ ਕੋਈ ਵੀ ਬੰਦਾ ਇਹ ਮੀਟਰ ਪਾਸ ਕਰਾ ਲੂਗਾ ਜਾਂ ਇਹਦੇ ਲਈ ਵੀ ਕੋਈ ਸਪੈਸ਼ਲ ਹੁੰਦਾ ਵੀ ਭਾਈ ਇਹ ਇੱਥੇ ਵੀ ਕਾਂਟੀ ਫਸਦੀ ਆ ਵੀ ਇਹ ਹਰੇਕ ਬੰਦੇ ਦੇ ਵੱਸ ਦੀ ਗੱਲ ਨਹੀਂ ਵੀ ਇਹ ਪਾਸ ਕਰਾ ਦੇਵੇ?
ਹਾਂਜੀ, ਇੱਦਾਂ ਜੀ, ਕਿਉਂਕਿ ਜਿੱਦਾਂ ਆਪਾਂ ਵੈਸੇ ਹੀ ਜਿੱਦਾਂ ਆਪਾਂ ਦੇਖਦੇ ਹਾਂ ਵੀ ਕੋਈ ਵੀ ਸਰਕਾਰੀ ਕੰਮ ਆਪਾਂ ਕਰਾਉਂਦੇ ਹਾਂ, ਉਹਦੇ ਵਿੱਚ ਟਾਈਮ ਲੱਗਦਾ।
ਹੂੰ ਹੂੰ
ਅਤੇ ਪਹਿਲਾਂ ਤਾਂ ਉਹ ਹਫ਼ਤੇ ਦੇ ਵਿੱਚੋਂ ਹੁੰਦੇ ਹੀ ਜਿਹੜਾ ਹੈਗਾ, ਜੇ ਆਪਾਂ PSPCL ਦੀ ਗੱਲ ਕਰੀਏ ਤਾਂ ਉਹ ਆਪਣਾ 5 ਦਿਨ, ਕਿਉਂਕਿ ਵਾਰ ਅਤੇ ਐਤਵਾਰ ਦੀ ਛੁੱਟੀ ਆ ਉਹਨਾਂ ਦੀ, 5 ਦਿਨ ਵਰਕਿੰਗ ਡੇ ਆ।
ਹੂੰ ਹੂੰ
ਅਤੇ ਕਸਟਮਰ ਤੋਂ ਜਿਹੜੀ ਇਹ ਆਪਾਂ ਹੁੰਦਾ ਕਿ ਮੀਟਰ ਜਲਦੀ ਤੋਂ ਜਲਦੀ ਲੱਗ ਜੇ, ਪਰ ਉਹ ਜਿਹੜੇ 5 ਦਿਨਾਂ ਦੇ ਹਿਸਾਬ ਨਾਲ ਅਸੀਂ 45 ਦਿਨ ਲੈ ਕੇ ਚੱਲਦੇ ਹਾਂ ਕਸਟਮਰ ਤੋਂ।
ਹੂੰ ਹੂੰ
ਉਹ 45 ਦਿਨ ਦੇ ਵਿੱਚ ਵਿੱਚ ਕੋਸ਼ਿਸ਼ ਹੁੰਦੀ ਹੈ ਕਿ ਲੱਗ ਜੇ, ਪਰ ਉਹਨੂੰ ਜਿਹੜੀ ਅਪਲਾਈ ਕਰਨ ਲਈ ਜਿਹੜੀ ਤੁਸੀਂ ਗੱਲ ਪੁੱਛੀ ਹੈ ਕਿ ਹਰੇਕ ਕਰ ਸਕਦਾ, ਉਹ ਕਰ ਸਕਦਾ ਜੀ, ਪਰ ਗੱਲ ਇਹ ਹੈ ਕਿ ਸਬਸਿਡੀ ਵਾਲਾ ਜਿਹੜਾ ਸਿਸਟਮ ਆ ਉਹ ਨਹੀਂ ਅਪਲਾਈ ਕਰ ਸਕਦਾ।
ਹਾਂ
ਉਹਦਾ ਪੋਰਟਲ ਦੇ ਉੱਪਰ ਬਕਾਇਦਾ ਉਹਦੀ ਸਾਰਾ ਕੁਝ ਆਈਡੀ ਬਣ ਕੇ ਆਉਂਦੀ ਆ MNRE ਤੋਂ, ਉਹ ਜਿਹੜਾ ਉਹਨਾਂ ਨਾਲ ਅਟੈਚ ਆ ਉਹੀ ਹੀ ਉਹ ਸਬਸਿਡੀ ਲਈ ਅਪਲਾਈ ਕਰ ਸਕਦਾ, ਉਹੀ ਜਿਹੜਾ ਹੈਗਾ ਸਿਸਟਮ ਦੇ ਵਿੱਚ ਜਿਹੜੀ ਸਬਸਿਡੀ ਦਵਾ ਸਕਦਾ।
ਹੂੰ ਦਵਾ ਸਕਦਾ, ਲੋਨ ਦਵਾ ਸਕਦਾ, ਸਾਰੀਆਂ ਚੀਜ਼ਾਂ ਜਿਹੜੀਆਂ।
ਹਾਂਜੀ, ਪਹਿਲਾਂ ਜਿਹੜੀ ਸਬਸਿਡੀ ਆਉਣ ਦਾ ਪ੍ਰੋਸੈਸ ਸੀਗਾ ਜੀ, ਉਹ MNRE ਨੇ 30 ਦਿਨ ਦਾ ਲਿਆ ਗਿਆ ਸੀਗਾ ਵੀ ਜਦੋਂ ਸਿਸਟਮ ਮੀਟਰ ਲੱਗ ਗਿਆ ਉਦੋਂ ਬਾਅਦ 30 ਦਿਨ ਦੇ ਵਿੱਚ ਵਿੱਚ ਜਿਹੜੀ ਹੈਗੀ ਤੁਹਾਡੀ ਸਬਸਿਡੀ ਆਊਗੀ।
ਜੀ ਜੀ
ਪਰ ਉਹ ਅੱਜ ਜਿਹੜੀ ਹੁਣ ਕੋਸ਼ਿਸ਼ ਉਹਨਾਂ ਨੇ ਕੀਤੀ ਆ ਕਿ ਉਹ 15 ਦਿਨ ਦੇ ਵਿੱਚ ਵਿੱਚ ਜਿਹੜੀ ਹੈਗੀ ਆ ਸਬਸਿਡੀ ਉਹ ਕਸਟਮਰ ਦੇ ਖਾਤੇ 'ਚ ਆ ਜਾਵੇ।
ਜੀ। ਇੱਕ ਇੱਕ ਮੈਨੂੰ ਗੱਲ ਐਂ ਦੱਸੋ ਵੀ ਜਿਵੇਂ ਆਪਾਂ ਜਦੋਂ ਆਪਾਂ ਮੁੱਢ ਜੇ ਸ਼ੁਰੂ ਕੀਤੀਆਂ ਵੀਡੀਓ ਕਰਨੀਆਂ ਪਹਿਲੀਆਂ ਜਾਂ ਮੇਰੇ ਹਿਸਾਬ ਨਾਲ ਆਪਾਂ ਪਹਿਲੀ ਵੀਡੀਓ 2018-18 ਚ ਕੀਤੀ ਆ, ਤੁਹਾਡੇ ਨਾਲ ਮੇਰਾ ਜਾਣਦਾ 2018-17 ਚ ਆਪਣਾ ਵਾਹ ਹੈ ਹਨਾ।
ਹਾਂਜੀ ਹਾਂਜੀ, 18, ਹਾਂਜੀ ਜੀ ਜੀ ਜੀ
ਤੇ ਜਦੋਂ ਉਦੋਂ ਮੇਰੇ ਜਿੰਨਾ ਕੁ ਮੇਰਾ ਮੈਨੂੰ ਚੇਤੇ ਆ ਵੀ ਉਦੋਂ 5 ਕਿਲੋ ਵਾਟ ਦਾ 5 ਲੱਖ ਦਾ ਪੈ ਜਾਂਦਾ ਸੀ।
ਹਾਂਜੀ।
ਹੁਣ 5 ਕਿਲੋ ਵਾਟ ਦਾ ਕਿੰਨੇ ਦਾ ਪੈ ਜਾਂਦਾ
ਇੱਦਾਂ ਜੀ ਕਿ ਜਿਹੜਾ ਅੱਜ ਦੀ ਰੇਟ ਆ, ਜਿਹੜਾ ਅੱਜ ਦਾ ਰੇਟ ਆ, ਉਹ 24 ਦਾ ਜਿਹੜਾ ਰੇਟ ਆ ਨਾ, ਉਹ ਬਹੁਤ ਜ਼ਿਆਦਾ ਥੋੜ੍ਹਾ ਅੱਜ ਜਦੋਂ ਮੈਨੂੰ 2012 ਤੋਂ ਲੈ ਕੇ ਹੁਣ ਤੱਕ ਦੇ ਮੁਕਾਬਲੇ ਇੰਨਾ ਰੇਟ ਕਦੇ ਨਹੀਂ ਘਟਿਆ।
2024 ਦੇ ਵਿੱਚ? ਅੱਜ ਆਪਾਂ ਮਤਲਬ ਮਹਿੰਗਾਈ ਵਧੀ ਹੈ 2012 ਤੋਂ 2024, 12 ਸਾਲਾਂ ਦੇ ਵਿੱਚ ਹੋਣੇ ਤਾਂ ਦੁੱਗਣੇ ਚਾਹੀਦੇ ਸੀ, ਹੋ ਗਏ ਅੱਧੇ।
ਹਾਂਜੀ, ਇਹ ਕਿਉਂਕਿ ਜਦੋਂ ਕੋਈ ਵੀ ਟੈਕਨੋਲੋਜੀ ਆ ਉਹ ਆਉਂਦੀ ਆ, ਉਹਦੇ ਵਿੱਚ ਉਹਨੂੰ ਟੈਕਨੋਲੋਜੀ ਦੇ ਵਿੱਚ ਉਹਨੂੰ ਆਪਾਂ ਕਹਿ ਦਈਏ ਹੋਰ ਸ਼ਾਰਪਨੈਸ ਕੀਤੀ ਜਾਂਦੀ ਆ, ਤਾਂ ਉਹ ਰੇਟ ਘਟਦੇ ਆ।
ਹੂੰ
ਠੀਕ ਹੈ ਨਾ ਇਹ ਗੱਲ? ਉਹ ਅੱਜ ਰੇਟ ਜਿਹੜਾ ਆਇਆ ਵਿਆ, ਉਹ ਅੱਜ ਇੱਕ ਉੱਪਰ ਦੀ ਸਬਸਿਡੀ ਆ ਜਿਹੜੀ 2012 ਤੋਂ ਲੈ ਕੇ ਹੁਣ ਤੱਕ ਸਬਸਿਡੀ ਵੀ ਹੋਣੀ ਆਉਣ ਲੱਗੀ ਆ।
ਜੀ ਜੀ ਹੂੰ
ਜਿਹੜੀ ਹੁਣ ਇਹ ਆ ਕਿ ਗੱਲ ਸਬਸਿਡੀ ਖਾਤੇ 'ਚ ਅਗਲੇ ਦੇ ਕਸਟਮਰ ਤੇ ਆਉਂਦੀ ਹੈ।
ਹੂੰ
ਠੀਕ ਹੈ ਨਾ ਇਹ ਗੱਲ? ਜਿਹੜੀ ਅੱਗੇ ਕੀ ਸੀਗਾ ਕਿ ਕਈ ਵਾਰੀ ਹੁੰਦਾ ਸੀ ਸਰਕਾਰਾਂ ਅਨਾਉਂਸ ਕਰਦੀਆਂ ਸੀ ਸਬਸਿਡੀ ਆਉਂਦੀ ਨਹੀਂ ਸੀ, ਪਰ ਹੁਣ ਆਉਂਦੀ ਆ।
ਹੂੰ
ਹੁਣ ਜਿਹੜਾ ਫਸਟ ਟਾਈਮ ਇਹ ਹੋਇਆ ਕਿ ਜਿਹੜਾ ਲੋਨ ਆ ਉਹ ਕਸਟਮਰ ਦਾ ਪਾਸ ਹੁੰਦਾ।
ਹੂੰ ਹੂੰ
ਜਦੋਂ ਲੋਨ ਪਾਸ ਹੁੰਦਾ ਤਾਂ ਲਵਾਉਣਾ ਸੌਖਾ।
ਹੂੰ
ਹੁਣ ਇੱਕ ਬੰਦੇ ਕੋਲੇ ਅੱਜ ਇੱਕ ਐਗਜ਼ਾਮਪਲ ਦੇ ਤੌਰ 'ਤੇ ਗੱਲ ਕਰ ਲਈਏ ਵੀ 2 ਲੱਖ ਰੁਪਏ ਦਾ ਸਿਸਟਮ ਲੱਗਦਾ, ਤਾਂ 2 ਲੱਖ ਰੁਪਈਆ ਆਪਾਂ ਆਮ ਕਬੀਲਦਾਰੀ ਵਾਲੀ ਜੇ ਆਪਾਂ ਕਹਿ ਦਈਏ ਵੀ ਕੱਢਣਾ ਬਹੁਤ ਔਖਾ ਹੈ।
ਜੀ ਹੂੰ
ਇੱਕ ਜਿੰਨਾ ਆਪਾਂ ਬਿੱਲ ਦਿੰਨੇ ਆ, ਜੇ ਆਪਣੀ ਓਨੀ ਕਿਸ਼ਤ ਬਣ ਜਾਵੇ, ਕਿਉਂਕਿ ਜਿਹੜਾ ਇਹਦਾ ਪੇ ਬੈਕ ਆ ਉਹ 3.5 ਸਾਲ ਦਾ,
ਹੂੰ ਹੂੰ
3.5 ਸਾਲ ਦੇ ਵਿੱਚ ਆਪਾਂ ਜੇ ਬਿੱਲ ਦੇ ਤੌਰ ਤੇ ਦੇਖ ਲਈਏ ਤਾਂ ਪੈਸੇ ਵਾਪਸ ਹੋ ਜਾਂਦੇ ਆ।
ਹੂੰ
ਜੇ ਆਪਾਂ 3.5 ਸਾਲ ਦੀਆਂ ਕਿਸ਼ਤਾਂ ਕਰਾ ਲਈਏ ਤਾਂ ਆਪਣਾ ਜਿਹੜਾ ਬਿਜਲੀ ਦਾ ਆਪਾਂ ਸੋਲਰ ਲਵਾਇਆ ਹੋਇਆ, ਉਹ ਆਪਣਾ ਮੀਟਰ ਫ੍ਰੀ ਹੋ ਜਾਊਗਾ ਤੇ ਆਪਾਂ ਨੂੰ ਕੋਈ ਆਪਣੇ ਤੇ ਬੋਝ ਵੀ ਨਹੀਂ ਪਊਗਾ।
ਹਾਂ, ਮਤਲਬ ਜੇ ਕੋਈ ਬੰਦਾ ਆਪਾਂ ਕਹਿ ਲਈਏ ਵੀ ਜਮਾਂ ਬਿਲਕੁਲ ਸਹੀ ਹੈ ਵੀ ਜਿੰਨਾ ਆਪਾਂ ਬਿੱਲ ਭਰ ਰਹੇ ਹਾਂ, ਜਿਵੇਂ ਅਸੀਂ 10,000 ਰੁਪਈਆ ਬਿੱਲ ਭਰਦੇ ਹਾਂ, ਸਾਡਾ 10-11,000 ਬਿੱਲ ਆਉਂਦਾ, ਤਾਂ ਮਤਲਬ 10,000 ਰੁਪਈਆ ਜੇ ਅਸੀਂ ਕਿਸ਼ਤ 5,000 ਕਿਸ਼ਤ ਬੰਨ ਲਈਏ, ਕਿਉਂਕਿ ਮਹੀਨੇ ਦਾ 5 ਹੀ ਬਣਿਆ, ਤਾਂ ਮਹੀਨੇ ਦਾ ਹੀ 5,000 ਰੁਪਈਆ ਜੇ ਅਸੀਂ ਕਿਸ਼ਤ ਬੰਨ ਲਈਏ ਤਾਂ ਸਾਡਾ 2-3 ਸਾਲਾਂ 'ਚ ਫ੍ਰੀ ਹੋ ਜਾਣਾ, ਫ੍ਰੀ ਹੋ ਜਾਣਾ।
ਹਾਂਜੀ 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 ਹਾਂਜੀ, ਪੰਜ ਹੀ ਬਣੇ, ਫ੍ਰੀ ਹੋ ਜਾਣਾ ਜੀ, ਫ੍ਰੀ ਹੋ ਜਾਣਾ ਜੀ, ਫ੍ਰੀ ਹੋ ਜਾਣਾ,
ਤੇ ਉਦੋਂ ਬਾਅਦ ਉਹ ਜਿਹੜੀਆਂ ਹੈਗੀਆਂ ਉਹ ਕਿਸ਼ਤਾਂ ਵੀ ਖਤਮ ਆ ਤੇ ਬਿੱਲ ਵੀ ਖਤਮ ਆ।
ਖਤਮ ਆ। ਤਾਂ ਤੁਸੀਂ ਜਿਹੜਾ ਜਿੱਦਾਂ ਪੈਨਲ ਦੀ ਜਿਹੜੀ 25 ਸਾਲ ਤੱਕ ਦੀ ਗਾਰੰਟੀ ਹੈ, ਤੇ ਆਪਾਂ ਕਹੀਏ ਕਿ ਇਹਨੂੰ ਇੱਕ ਇਹਦੇ ਵਿੱਚ ਇਹ ਹੈ ਚੀਜ਼ ਵੀ ਕਿ ਇਹ ਸਿਸਟਮ ਲੱਗ ਗਿਆ ਤਾਂ ਖਰਾਬ ਵੀ ਨਹੀਂ ਹੁੰਦਾ।
ਤੇ ਯਾਰ ਜੇ ਹੁਣ ਮੰਨ ਲਾ ਵੀ 25 ਸਾਲ ਦੀ ਮਨਪ੍ਰੀਤ ਗਾਰੰਟੀ ਹੈ, ਤੇ ਹੁਣ ਐਂ ਥੋੜ੍ਹੋਂ ਵੀ 25 ਸਾਲ ਕੱਲ੍ਹ ਪੂਰੇ ਹੋਏ ਤੇ ਪਰਸੋਂ ਨੂੰ ਹੀ ਖਿੱਲਰ ਗਿਆ।
ਹਾਂਜੀ ਹਾਂਜੀ ਹਾਂਜੀ,
ਉਹ 25 ਸਾਲ ਦਾ ਵੀ ਕੋਈ ਸੋਚ ਕੇ ਹੀ ਦਿੱਤਾ ਅਗਲੇ ਨੇ ਵੀ 25 ਸਾਲ ਦੀ ਗਾਰੰਟੀ ਤਾਂ ਹੀ ਦਿੱਤੀ ਹੈ ਨਾ ਜੇ ਉਹਨੂੰ 35 ਸਾਲ ਚੱਲਣ ਵਾਲਾ ਦੀਂਦਾ ਇਹ, ਹਨਾ
ਸੋਚ ਕੇ ਦਿੱਤਾ ਜੀ। ਜੀ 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 ਜੀ,
ਜਿਹੜੀ ਵਾਰੰਟੀ ਹੈ ਨਾ ਜੀ 25 ਸਾਲ ਦੀ, 80% ਤੱਕ ਕੰਮ ਕਰਨ ਦੀ ਹੈ, ਉਸ ਤੋਂ ਬਾਅਦ ਵੀ ਕੰਮ ਕਰਦੇ ਹੀ ਰਹਿਣਾ ਉਹਨੇ।
ਵੀ ਐਂ ਤਾਂ ਹੈ। ਹਾਂ,
ਵਾਰੰਟੀ ਇਸ ਚੀਜ਼ ਦੀ ਵੀ ਘੱਟੋ ਘੱਟ 80% ਤੇ ਕੰਮ ਕਰੂਗਾ।
ਕਰੂਗਾ ਇਹ 80% ਤੇ ਕੰਮ ਕਰੂਗਾ।
ਵੀ ਜੇ ਮੈਂ ਅੱਜ 10 ਕਿਲੋਵਾਟ ਦਾ ਸਿਸਟਮ ਲਗਵਾ ਲਿਆ, ਉਹ 8 ਕਿਲੋਵਾਟ ਰਹੂਗਾ ਮੇਰਾ 25 ਸਾਲ ਤੇ।
ਤੇ ਇੱਕ ਮਨਪ੍ਰੀਤ ਮੈਨੂੰ ਐਂ ਦੱਸੋ, ਤੁਹਾਡੀਆਂ ਟੀਮਾਂ ਬਹੁਤ ਵੱਡੀਆਂ, ਕਿਉਂਕਿ ਦੂਰ ਸਿੱਕਮ ਤੱਕ ਕਿੱਥੋਂ ਤੱਕ ਤੁਸੀਂ ਜਾਂਦੇ ਆ, ਹਨਾ?
ਹਾਂਜੀ
ਤਾਂ ਯਾਰ ਕੁਛ ਮੁੰਡੇ ਆ ਜਿਹੜੇ ਮੰਨ ਲਓ ਵੀ ਬੇਰੁਜ਼ਗਾਰ ਵੀ ਆ, ਜਿਹੜੇ ਕੰਮ ਕਰਨਾ ਵੀ ਚਾਹੁੰਦੇ ਆ ਜਾਂ ਐਕਸਪੀਰੀਅੰਸ ਸਰਟੀਫਿਕੇਟ ਚਾਹੀਦਾ ਹੁੰਦਾ ਕਈ ਬੰਦਿਆਂ ਨੂੰ, ਕਈ ਬੰਦਿਆਂ ਨੂੰ ਸਕਿੱਲ ਸਿੱਖਣ ਦਾ ਵੀ ਮਨ ਹੁੰਦਾ ਕਿ ਯਾਰ ਇਸ ਕੰਮ 'ਚ ਆਈਏ।
ਜੀ, ਹਾਂਜੀ
ਕਈ ਬੰਦਿਆਂ ਨੂੰ ਤਾਂ ਐਂ ਹੁੰਦਾ ਵੀ ਕਿਸੇ ਤੋਂ ਕੰਮ ਚਾਰ ਪਲੇਟਾਂ ਫੜੀਆਂ ਤੇ ਧਰ ਕੇ ਬਹਿ ਗਿਆ।
ਹਾਂਜੀ
ਕਈ ਬੰਦਿਆਂ ਨੂੰ ਹੁੰਦਾ ਕਿ ਯਾਰ ਮੈਂ ਸਿੱਖਿਆ ਹੋਵਾਂ, ਕੋਈ ਚੰਗਾ ਉਸਤਾਦ ਹੋਵੇ।
ਜੀ।
ਐਵੇਂ ਦੀ ਸੁਵਿਧਾ ਹੈਗੀ ਤੁਹਾਡੇ ਕੋਲ, ਕੋਈ ਬੰਦਾ ਸਿੱਖਣਾ ਚਾਹੁੰਦਾ ਹੋਵੇ?
ਸਾਡੇ ਕੋਲ ਜੀ ਜਿਹੜੇ ਵੀ ਮੁੰਡੇ, ਜਿਵੇਂ ਹੁਣ ਬਹੁਤ ਸਾਰੇ ਨੌਜਵਾਨ ਆ ਜਿਹੜੇ ਕਹਿੰਦੇ ਅਸੀਂ ਕੈਨੇਡਾ ਅਮਰੀਕਾ ਨਹੀਂ ਵੀ ਜਾਣਾ, ਅਸੀਂ ਇੱਥੇ ਸਿੱਖਣਾ ਚਾਹੁੰਦੇ ਹਾਂ ਤੇ ਇੱਥੇ ਆਪਣਾ ਰੁਜ਼ਗਾਰ ਸ਼ੁਰੂ ਕਰਨਾ ਚਾਹੁੰਦੇ ਹਾਂ।
ਹੂੰ ਹੂੰ
ਕਿਉਂਕਿ ਅਜੇ ਸੋਲਰ ਤੁਸੀਂ ਇਹ ਦੇਖੋ, ਨੋਟ ਕਰੋ ਕਿ ਪਿੰਡਾਂ ਦੇ ਵਿੱਚ ਕੁਛ ਘਰਾਂ ਦੇ ਵਿੱਚ ਲੱਗਿਆ, ਸ਼ੁਰੂ ਹੋਇਆ, ਸ਼ੁਰੂ ਵੀ ਨਹੀਂ ਹੈ ਨਾ, ਕਈ ਪਿੰਡ ਤਾਂ ਇਹੋ ਜਿਹੇ ਜਿਨ੍ਹਾਂ ਦੇ ਵਿੱਚ ਅਜੇ ਲੱਗਿਆ ਹੀ ਨਹੀਂ।
ਸ਼ੁਰੂ ਹੋਇਆ ਯਾਰ, ਹਜੇ ਤਾਂ ਸ਼ੁਰੂ ਵੀ ਨਹੀਂ ਹੋਇਆ ਯਾਰ ਇਹ। ਲੱਗਿਆ ਨਹੀਂ।
ਤੇ ਅੱਜ ਜੇ ਕੋਈ ਵੀ ਬੱਚਾ ਆ ਕੇ ਸਿੱਖਦਾ ਤੇ ਉਹ ਸਾਲ ਖੰਡ ਸਾਡੇ ਕੋਲੇ ਲਾ ਕੇ ਸਿੱਖ ਲੈਂਦਾ, ਤਾਂ ਆਉਣ ਵਾਲੇ ਟਾਈਮ ਦੇ ਵਿੱਚ ਉਹਦੇ ਕੋਲ ਇੱਕ ਸਕਿੱਲ ਆ।
ਹੂੰ
ਜੇ ਤਾਂ ਉਹ ਜੌਬ ਕਰਨੀ ਚਾਹੁੰਦਾ ਤਾਂ ਉਹਨੂੰ ਜੌਬ ਵੀ ਮਿਲੂਗੀ ਜੇ ਉਹ ਚੰਗੀ ਪੇ ਤੇ।
ਹੂੰ ਹੂੰ
ਸੈਕੰਡ, ਜੇ ਉਹ ਆਪਣਾ ਕੰਮ ਕਰਨਾ ਚਾਹੁੰਦਾ ਤਾਂ ਆਪਣਾ ਵੀ ਕਰ ਸਕਦਾ।
ਹੂੰ
ਤੇ ਤੀਸਰੇ ਨੰਬਰ ਤੇ ਇਹ ਆ ਕਿ ਉਹ ਕੰਮ ਕਰਕੇ ਕਿਸੇ ਵੀ ਦੇਸ਼, ਜ਼ਰੂਰੀ ਨਹੀਂ ਕੈਨੇਡਾ ਅਮਰੀਕਾ, ਜੇ ਉਹ ਜਿਹੜੀ ਆਪਣੇ ਅਰਬ ਕੰਟਰੀਜ਼ ਨੇਗੇ, ਦੁਬਈ ਵਗੈਰਾ, ਮਸਕਟ, ਉੱਥੇ ਵੀ ਇਹ ਕੰਮ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਹਾਈ ਲੈਵਲ ਤੇ ਚੱਲਣ ਵਾਲਾ, ਤੇ ਕੈਨੇਡਾ ਅਮਰੀਕਾ ਦੇ ਵਿੱਚ ਵੀ ਬਹੁਤ ਹਾਈ, ਆਸਟ੍ਰੇਲੀਆ ਨਿਊਜ਼ੀਲੈਂਡ ਦੇ ਵਿੱਚ ਇਹਦੇ ਲਈ ਮੁੰਡਿਆਂ ਦੀ ਲੋੜ ਹੈ।
ਚੱਲ ਰਿਹਾ। ਹੂੰ
ਜਿੱਦਾਂ ਆਪਾਂ ਅੱਜ ਬੱਚੇ ਇੱਥੋਂ ਪਲੱਸ 2 ਕਰਕੇ ਜਾਂ ਕੋਈ ਵੀ ਡਿਗਰੀ ਲੈ ਕੇ ਬਾਹਰ ਜਾਂਦੇ ਆ ਕੈਨੇਡਾ, ਪਰ ਉਹਨਾਂ ਕੋਲੇ ਕੋਈ ਸਕਿੱਲ ਨਹੀਂ ਹੁੰਦੀ। ਜੇ ਉਹਨਾਂ ਕੋਲੇ ਇਸ ਚੀਜ਼ ਦੀ ਸਕਿੱਲ ਹੋਊ, ਅਸੀਂ ਉਹਨੂੰ ਸਰਟੀਫਿਕੇਟ ਵੀ ਦੇਵਾਂਗੇ, ਅਸੀਂ ਉਹਨਾਂ ਨੂੰ ਸਿਖਾਵਾਂਗੇ ਵੀ।
ਹੂੰ
ਜੇ ਕੋਈ ਇੱਥੇ ਕੰਮ ਕਰਨਾ ਚਾਹੁੰਦਾ, ਜੇ ਕਿਸੇ ਨੂੰ ਜੌਬ ਵੀ ਚਾਹੀਦੀ ਆ, ਅੱਜ ਜੌਬ ਲਈ ਵੀ ਸਾਡੇ ਕੋਲੇ ਮੁੰਡਿਆਂ ਦੀ ਲੋੜ ਹੈ।
ਸਾਡੇ ਕੋਲ ਵੀ ਲੋੜ ਆ। ਮੇਰੇ ਫਰੈਂਡ ਸਰਕਲ ਦੇ ਵਿੱਚ ਜਿਹੜੇ ਹੋਰ ਸੋਲਰ ਦਾ ਕੰਮ ਕਰਦੇ ਆ, ਹਰ ਇੱਕ ਬੰਦੇ ਨੂੰ ਇੱਕ ਜਿਹੜਾ ਕੋਈ ਨਹੀਂ ਪੜ੍ਹਿਆ ਲਿਖਿਆ ਟੋਏ ਪੱਟਣ ਵਾਲਾ ਵੀ ਬੰਦਾ ਚਾਹੀਦਾ, ਤੇ ਸਾਨੂੰ ਇੰਜੀਨੀਅਰ ਦੀ ਵੀ ਲੋੜ ਆ ਜਿਹੜਾ ਉਹਨੂੰ ਸੋਲਰ ਬਾਰੇ ਜਾਣਕਾਰੀ ਰੱਖੇ।
ਹੂੰ ਹੂੰ ਟੈਕਨੀਕਲੀ ਜਾਣਕਾਰੀ।
ਹਾਂ, ਉਹਨੂੰ ਅਸੀਂ ਜਾਣਕਾਰੀ ਹੋਰ ਵੀ ਦੇ ਦਾਂਗੇ। ਕਿਸੇ ਨੇ ITI ਕਰੀ ਹੈ, ਕਿਸੇ ਨੇ ਕੁਝ ਵੀ ਕਰਿਆ, ਉਹ ਸਾਡੇ ਨਾਲ ਆ ਕੇ ਸੰਪਰਕ ਕਰ ਸਕਦਾ, ਉਹਨੂੰ ਇਹ ਚੀਜ਼ ਦੇ ਵਿੱਚ ਅਸੀਂ ਅੱਗੇ ਤੱਕ ਲਿਜਾ ਸਕਦੇ ਹਾਂ।
ਵਾਹ ਵਾਹ।
ਹਾਂਜੀ,
ਮਤਲਬ ਕਹਿਣ ਤੋਂ ਭਾਵ ਇਹ ਆ ਵੀ ਉਹਦੇ ਕੋਲੇ ਇਕੱਲਾ ਐਕਸਪੀਰੀਅੰਸ ਨਹੀਂ ਹੋਊਗਾ, ਐਕਸਪੀਰੀਅੰਸ ਸਰਟੀਫਿਕੇਟ ਵੀ ਹੋਊਗਾ ਉਹਦੇ ਹੱਥ ਦੇ ਵਿੱਚ, ਹਨਾ?
ਹੋਊਗਾ ਜੀ, ਹੋਊਗਾ, ਹੋਊਗਾ।
ਤੇ ਕੱਲ ਨੂੰ ਕੋਈ ਕੰਪਨੀ ਆਉਂਦੀ ਆ, ਕੋਈ ਵੱਡੇ ਲੈਵਲ ਤੇ ਕੰਮ ਕਰਨਾ ਚਾਹੁੰਦੀ ਆ, ਉਹ ਜਾ ਕੇ ਅਪਲਾਈ ਕਰ ਸਕੂਗਾ, ਮੇਰੇ ਕੋਲੇ ਆਹ ਕੰਪਨੀ ਨਾਲ, ਇੰਨੀ ਪੁਰਾਣੀ ਕੰਪਨੀ ਨਾਲ ਆਹ ਕੰਮ ਕਰਨ ਦਾ ਐਕਸਪੀਰੀਅੰਸ ਹੈ।
ਮੇਰੇ ਕੋਲੇ ਮੁੰਡਾ ਜੌਬ ਕਰਦਾ ਸੀ, ਅੱਜ ਉਹ ਟਾਟਾ ਦੇ ਜਿਹੜੇ ਆਪਣੇ ਬਠਿੰਡੇ ਸਾਈਡ ਤੇ ਉੱਪਰ ਪਲਾਂਟ ਲੱਗੇ ਹੋਏ ਆ ਵੱਡੇ
ਜੀ
ਮੈਗਾਵਾਟਾਂ ਦੇ ਵਿੱਚ, ਉਹਨਾਂ ਦੇ ਵਿੱਚ ਉਹ ਚੰਗੀ ਸਕੇਲ ਤੇ
ਜੀ ਜੀ।
ਜੌਬ ਕਰ ਰਿਹਾ।
ਹੂੰ।
ਇੰਡੀਆ ਘੁੰਮ ਲਿਆ।
ਇੱਕ ਇੰਡੀਆ ਕੀ, ਉਹ ਇੰਡੀਆ ਤੋਂ ਬਾਹਰ ਵੀ ਜਾਇਆ ਆ। ਤੇ ਪਲੱਸ ਉਹ ਜੇ ਆਪਾਂ ਕਹਿ ਦਈਏ ਵੀ ਜਿਹੜਾ ਆਪਾਂ ਕਹਿ ਦਈਏ ਵੀ ਸਰਕਾਰੀ ਸਕੂਲ 'ਚ ਟੀਚਰ ਲੱਗਿਆ ਹੁੰਦਾ, ਉਹਦੇ ਨਾਲੋਂ ਚੰਗੀ ਵੱਧ ਤਨਖਾਹ ਉਹਦੀ ਆ।
ਕਿਆ ਬਾਤ ਹੈ।
ਪਰ ਉਹਨੇ ਟਾਈਮ ਲਾਇਆ, ਸਿੱਖਿਆ, ਸਿੱਖ ਕੇ ਅੱਜ ਉਹ ਕਿਸੇ ਹੋਰ ਦੇਸ਼ ਵੱਲ ਮੂੰਹ ਨਹੀਂ ਕਰ ਰਿਹਾ, ਕਿਉਂਕਿ ਉਹਨੂੰ ਇੱਥੇ ਘਰੇ ਜੌਬ ਮਿਲੀ ਵੀ ਹੈ।
ਨਹੀਂ, ਭਵਿੱਖ ਦੀ ਐਨਰਜੀ ਹੈ ਇਹ, ਭਵਿੱਖ ਦੀ ਐਨਰਜੀ ਆ, ਤੇ ਜਿਹੜੀ ਭਵਿੱਖ ਦੀ ਐਨਰਜੀ ਆ ਉਹਨੇ ਭਵਿੱਖ ਦੇ ਵਿੱਚ ਵਧਣਾ।
ਹਾਂਜੀ ਜੀ। ਇਹਦੇ ਵਿੱਚ ਵੀ ਸੋਲਰ ਨੋ ਡਾਊਟ ਸਾਰੇ ਲਾਉਂਦੇ ਆ, ਪਰ ਜਿਹੜੀ ਜਦੋਂ ਤੁਹਾਡੇ ਕੋਲੇ ਐਕਸਪੀਰੀਅੰਸ ਵਾਲੇ ਬੰਦੇ ਆ, ਸਾਡੇ ਕੋਲੇ ਘੱਟੋ ਘੱਟ ਜਿਹੜੇ ਮੁੰਡੇ ਕੰਮ ਕਰਦੇ ਆ ਉਹਨਾਂ ਨੂੰ 5-5 6-6 ਸਾਲ ਹੋ ਗਏ ਆ, ਉਹਨਾਂ ਨੂੰ ਹਰ ਇੱਕ ਨਬਜ ਦਾ ਪਤਾ।
ਹੂੰ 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 ਹੂੰ
ਅਸੀਂ ਇਦਾਂ ਦੇ ਸੋਲਰ ਲੱਗੇ ਦੇਖਿਆ ਜਿਨ੍ਹਾਂ ਨੂੰ ਡਾਇਰੈਕਸ਼ਨ ਨਹੀਂ ਪਤਾ ਵੀ ਡਾਇਰੈਕਸ਼ਨ ਕਿਹੜੀ ਦੇ ਵਿੱਚ ਲਾਉਣਾ, ਤੇ ਕਿਉਂਕਿ ਕਸਟਮਰ ਕਈ ਦੇਖ ਲੈਂਦੇ ਆ ਕਿ ਜਿਹੜਾ ਉਹ ਪੈਸੇ ਘੱਟ ਆ ਉੱਥੋਂ ਲਵਾ ਲੈਂਦੇ, ਪਰ ਉਹ ਬਾਅਦ ਦੇ ਵਿੱਚ ਉਹਨੂੰ ਲੌਂਗ ਟਰਮ ਦੇ ਵਿੱਚ ਜਿਹੜਾ ਹੈਗਾ ਉਹ ਆਪਾਂ ਕਹਿ ਦਈਏ ਕਿ ਨੁਕਸਾਨ ਹੁੰਦਾ ਉਹਨੂੰ।
ਹੂੰ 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 ਨੁਕਸਾਨ ਹੁੰਦਾ।
ਹਾਂਜੀ
ਮਨਪ੍ਰੀਤ ਬਾਈ, ਇੱਕ ਨਾ ਮਤਲਬ ਜਿਵੇਂ ਕੋਈ ਵੀ ਕੰਪਨੀ ਆ, ਕੋਈ ਵੀ ਮਤਲਬ ਕੰਪਨੀ ਇਹ ਗੱਲ ਕਹਿ ਸਕਦੀ ਹੈ ਕਿ 25 ਸਾਲ ਦੀ ਅਸੀਂ ਗਾਰੰਟੀ ਦੇ ਦਿੰਦੇ ਆ, ਵਾਰੰਟੀ ਦਿੰਦੇ ਹਾਂ, ਗਾਰੰਟੀ ਦਿੰਦੇ ਆ।
ਹਾਂਜੀ ਹਾਂਜੀ।
ਉਹਦੀ ਸ਼ਿਓਰਟੀ ਗਾਹਕ ਨੂੰ ਮਤਲਬ ਕਿਵੇਂ ਹੁੰਦੀ ਆ ਵੀ ਇੱਕ ਸ਼ਿਓਰਟੀ ਲਈ ਗਾਹਕ ਕੀ ਦੇਖੇ ਕਿ ਭਾਈ ਉਹਨੂੰ ਸ਼ਿਓਰਟੀ ਹੋ ਜਾਵੇ ਵੀ ਭਾਈ ਇਹ ਕੰਪਨੀ ਮੈਨੂੰ 25 ਸਾਲ ਦੀ ਗਾਰੰਟੀ ਦੇਊਗੀ?
ਜਿਹੜੀ ਇੱਕ ਤਾਂ ਮੈਂ ਤੁਹਾਨੂੰ ਦੱਸਿਆ ਵੀ ਇੰਪੈਨਲਮੈਂਟ ਵਾਲਿਆਂ ਤੋਂ ਹੀ ਲਵਾਉਣਾ ਚਾਹੀਦਾ, ਇੱਕ ਹੋ ਗਿਆ ਜੀ।
ਹਾਂ, ਉਹ ਹੋ ਗਿਆ
ਦੂਸਰੇ ਨੰਬਰ ਤੇ ਇਹ ਆ ਕਿ ਉਹਨਾਂ ਦਾ GST ਦਾ ਬਿੱਲ ਹੋਵੇ।
ਵੀ ਜੇ ਉਹ ਮੈਨੂੰ ਪੱਕਾ ਬਿੱਲ ਦੇ ਰਹੀ ਆ ਕੰਪਨੀ।
ਆਪਾਂ ਕੋਈ ਵੀ ਚੀਜ਼ ਹੈ ਜੀ, ਆਪਾਂ ਕੋਈ ਵੀ ਚੀਜ਼ ਮਾਰਕੀਟ 'ਚੋਂ ਲੈ ਕੇ ਆਉਂਦੇ ਆ, ਜਿੰਨਾ ਚਿਰ ਆਪਣੇ ਕੋਲ ਬਿੱਲ ਹੁੰਦਾ ਆਪਾਂ ਅਗਲੇ ਦੁਕਾਨਦਾਰ ਨੂੰ ਦਿਖਾਉਂਦੇ ਜੀ ਸਾਡੇ ਕੋਲ ਬਿੱਲ ਆ, ਤੇ ਉਹ ਬਿੱਲ ਦੇਖ ਕੇ ਹੀ ਆਪਾਂ ਨੂੰ ਗਾਰੰਟੀ ਵਾਰੰਟੀ ਮਿਲਦੀ ਹੈ ਨਾ।
ਹੂੰ ਹੂੰ
ਉਹ ਬਿੱਲ ਆਪਣੇ ਕੋਲ ਹੋਣਾ ਜ਼ਰੂਰੀ ਹੈ, ਉਹ GST ਵਾਲਾ।
ਤੇ ਇੱਕ ਮੋਟਰਾਂ ਤੇ ਲਾ ਦਿੰਦੇ ਯਾਰ, ਮੋਟਰਾਂ।
ਹਾਂਜੀ, ਮੋਟਰਾਂ ਤੇ ਲਾਉਂਦੇ ਆ ਜੀ, ਆਪਾਂ ਮੋਟਰਾਂ ਤੇ ਲਾਉਂਦੇ ਆ।
ਹੂੰ
ਮੋਟਰਾਂ ਜਿਹੜੀਆਂ ਆਪਾਂ ਨੂੰ ਕੋਈ ਇਹ ਨਹੀਂ ਹੈਗਾ ਕਿ ਇੰਨਾ ਡੈਪ ਦੇ ਵਿੱਚ ਪਾਣੀ ਆ, ਆਪਾਂ 200 ਤੱਕਰ ਜਿਹੜਾ ਹੈਗਾ ਮੋਟਰਾਂ ਆਪਾਂ ਚਲਾ ਚੁੱਕੇ ਆ, 200 ਫੁੱਟ ਤੱਕਰ ਜਿਹੜੀ ਹੈਗੀ ਹੈ ਡੈਪ ਤੇ ਮੋਟਰ ਚੱਲ ਚੁੱਕੀ ਆ।
ਹੂੰ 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 ਚੱਲਦੀ ਆ, ਦਿਖਾ ਸਕਦੇ ਆ ਮਤਲਬ ਜੇ ਕੋਈ ਗਾਹਕ ਕਵੇ ਵੀ ਮੈਂ ਦੇਖਣੀ ਆ।
ਹਾਂਜੀ ਹਾਂਜੀ, ਜ਼ਰੂਰ ਜੀ, ਜ਼ਰੂਰ ਦਿਖਾ ਦਾਂ ਮੈਂ। ਹਾਂਜੀ, ਸਾਡੇ ਨਾਲ ਜਿਹੜਾ ਕਸਟਮਰ ਆ ਉਹ ਰਾਬਤਾ ਕਰੇ, ਅਸੀਂ ਉਹਨਾਂ ਨੂੰ ਜਿਹੜੇ ਉਹਨਾਂ ਕਸਟਮਰਾਂ ਦੇ ਨੰਬਰ ਦੇਵਾਂਗੇ, ਉਹਨਾਂ ਦੇ ਜਿਹੜੇ ਨੇੜੇ ਹੋਣਗੇ ਉੱਥੇ ਜਾ ਕੇ ਉਹ ਚੱਲਦੀਆਂ ਮੋਟਰਾਂ ਦੇਖ ਸਕਦੇ।
ਹੂੰ ਚਲਦੀਆਂ ਦੇਖ ਸਕਦੇ ਆ, ਆਪਦੇ ਹੱਥ ਨਾਲ ਬਟਨ ਨੱਪ ਕੇ ਦੇਖ ਸਕਦੇ ਆ, ਦੇਖ ਸਕਦੇ ਆ।
ਹਾਂਜੀ, ਦੇਖ ਸਕਦੇ ਆ। ਜੀ ਜੀ ਜੀ।
ਤੇ ਇੱਕ ਮਨਪ੍ਰੀਤ, ਆਪਣੀ ਗੱਲ ਮਤਲਬ ਰਹਿ ਗਈ ਸੀ ਕਰਨ ਵਾਲੀ ਵੀ ਯਾਰ ਕਿੱਥੋਂ ਤੱਕ ਮਤਲਬ ਏਰੀਆ ਤੁਹਾਨੂੰ ਕਿਹੜਾ ਸੂਟ ਕਰਦਾ ਵੀ ਜਿੱਥੇ ਨਿਊ ਏਰਾ ਵਾਲੇ ਕਹਿੰਦੇ ਆ ਵੀ ਯਾਰ ਆਨੰਦ ਆਉਂਦਾ?
ਇੱਦਾਂ ਜੀ, ਜਿਹੜਾ ਨਾ ਇਹ ਸਿਸਟਮ ਜਿਹੜਾ ਇਹ ਲੱਗਦਾ ਵਾ, ਇਹਨੂੰ ਲੱਗਣ ਨੂੰ 45 ਦਿਨ ਦਾ ਪ੍ਰੋਸੈਸ ਆ। ਅਤੇ ਜਿਹੜਾ ਮੁੰਡਾ ਬਿਜਲੀ ਬੋਰਡ ਦਾ ਜਿਹੜਾ ਕੰਮ ਕਰਾਉਂਦਾ,
ਹੂੰ
ਅਸੀਂ ਤਾਂ ਕਸਟਮਰ ਕੋਲੇ ਇੱਕ ਜਾਂ ਦੋ ਵਾਰੀ ਜਾਣਾ ਲਾਉਣ ਲਈ, ਸਾਡੇ ਤਾਂ ਦੋ ਗੇੜੇ ਆ, ਪਰ ਲੇਕਿਨ ਜਿਹੜਾ ਬਿਜਲੀ ਬੋਰਡ ਦਾ ਜਿਹੜਾ ਕੰਮ ਆ ਉਹਨੂੰ ਕਰਾਉਣ ਲਈ 45 ਦਿਨ ਲੈਂਦੇ ਹਾਂ ਅਸੀਂ।
ਹੂੰ ਹੂੰ
ਉਹ 45 ਦਿਨਾਂ ਦੇ ਵਿੱਚ ਜਿਹੜਾ ਬਿਜਲੀ ਬੋਰਡ ਦੇ ਗੇੜੇ ਆ ਮੁੰਡੇ ਦੇ ਪਤਾ ਨਹੀਂ ਕਿੰਨੇ ਲੱਗ ਜਾਂਦੇ ਆ।
ਹੂੰ
ਇੱਕ ਇਉਂ ਆ ਵੀ ਲਾਉਣ ਵੇਲੇ ਤਾਂ ਹਰੇਕ ਬੰਦਾ ਲਾਇਆ ਹੁੰਦਾ, ਬਾਅਦ ਦੇ ਵਿੱਚ ਸਰਵਿਸ ਦੇਣੀ ਬਹੁਤ ਔਖੀ ਆ।
ਹੂੰ
ਅਸੀਂ ਉਹਦੇ ਕਰਕੇ ਅਸੀਂ ਇੱਕ ਮੁੱਲਾਪੁਰ ਤੋਂ ਲੈ ਕੇ, ਮੁੱਲਾਪੁਰ ਦਾਖਿਆਂ ਤੋਂ ਲੈ ਕੇ ਆਲੇ ਦੁਆਲੇ 100 ਕਿਲੋਮੀਟਰ ਦਾ ਘੇਰਾ ਬਣਾਇਆ ਹੋਇਆ।
ਜੀ। ਹੂੰ ਹੂੰ
ਜੇ ਆਪਾਂ ਮੋਗੇ ਤਰਫ ਜਾਈਏ ਤਾਂ ਫਿਰੋਜ਼ਪੁਰ ਤੇ ਕਰੈਂਡਾ, ਇੱਧਰ ਬਰਨਾਲਾ ਆਉਂਦਾ, ਠੀਕ ਹੈ, ਇੱਧਰ ਲੁਧਿਆਣਾ ਸਾਰਾ ਆ ਜਾਂਦਾ ਤੇ ਇੱਧਰ ਨਕੋਦਰ ਹੋ ਜਾਂਦਾ।
ਠੀਕ ਹੈ ਜੀ। ਹੂੰ ਹੂੰ
ਇਹ ਏਰੀਏ ਦੇ ਵਿੱਚੋਂ ਸਾਨੂੰ ਜਿਹੜੀ ਵੀ ਕਾਲ ਆਉਂਦੀ ਆ, ਅਸੀਂ ਉੱਥੇ ਜਿਹੜਾ ਹੈਗਾ ਸਿਸਟਮ ਲਾਉਣ ਲਈ ਤਿਆਰ ਆ।
ਹੂੰ ਦੂਰ ਨਹੀਂ।
ਦੂਰ ਹੁਣ ਜੇ ਗੁਰਦਾਸਪੁਰ ਸਿਸਟਮ, ਕਿਉਂਕਿ ਇਹ ਸਿਸਟਮ ਲਾਉਣ ਲਈ ਆਪਾਂ ਨੂੰ ਬਿਜਲੀ ਬੋਰਡ ਨਾਲ ਟਾਈ ਅਪ ਕਰਾਉਣਾ ਪੈਂਦਾ। ਹੁਣ ਕਈਆਂ ਦੇ ਕੀ ਆ, ਅੱਜ ਜਿਹੜੀ ਬੇਸਿਕਲ ਸਭ ਨੂੰ ਵੱਡੀ ਪ੍ਰੋਬਲਮ ਆ ਰਹੀ ਹੈ ਨਾ, ਸਾਡੇ ਨਾਲ ਕਸਟਮਰ ਸਾਰੀ ਗੱਲ ਕਰ ਲੈਂਦਾ, ਜਦੋਂ ਉਹਨਾਂ ਨੂੰ ਪੁੱਛਦੇ ਆ ਕਿ ਤੁਹਾਡਾ ਜਿਹੜਾ ਬਿਜਲੀ ਦਾ ਮੀਟਰ ਆ ਉਹ ਕਿਹਦੇ ਨਾਂ ਤੇ ਆ ਜਾਂ ਉਹਦਾ ਲੋਡ ਕਿੰਨਾ ਵਾ, ਉਹ ਤੁਸੀਂ ਜਿਹੜਾ ਦੇਖੋਗੇ ਜ਼ਿਆਦਾਤਰ ਆਪਣੇ ਬਜ਼ੁਰਗਾਂ ਦੇ ਨਾਂ ਤੇ ਚੱਲੇ ਆਉਂਦੇ ਆ, ਠੀਕ ਹੈ ਨਹੀਂ, ਉਹਨਾਂ ਦੀ ਡੈਥ ਹੋਈ ਹੁੰਦੀ ਆ, ਉਹ ਡੈਥ ਸਰਟੀਫਿਕੇਟ ਨਹੀਂ ਹੁੰਦਾ, ਉਹ ਚੀਜ਼ ਦੇ ਵਿੱਚ ਕਾਫੀ ਜਿਹੜਾ ਹੈਗਾ ਉਲਝਾ ਪੈ ਜਾਂਦਾ।
ਹੂੰ ਬਾਪੂ ਦਾਦਿਆਂ ਦੇ ਨਾਂ ਤੇ ਪਏ।
ਫਿਰ ਉਹਨਾਂ ਦਾ ਜਿਹੜਾ ਲੋਡ ਆ ਉਹ ਕਈਆਂ ਦਾ 1 ਕਿਲੋ ਵਾਟ ਹੀ ਆ। ਜੇ ਹੁਣ ਅੱਜ ਆਪਾਂ ਕੀ ਆ, ਜੇ 3 ਕਿਲੋ ਵਾਟ ਲਾਉਣਾ ਤਾਂ 3 ਕਿਲੋ ਵਾਟ ਚਾਹੀਦਾ, ਜੇ 5 ਕਿਲੋ ਵਾਟ ਲਾਉਣਾ 5 ਕਿਲੋ ਵਾਟ, ਜੇ 10 ਕਿਲੋ ਵਾਟ ਲਾਉਣਾ ਤਾਂ 10 ਕਿਲੋ ਵਾਟ।
ਮਤਲਬ ਜਿਹੜਾ ਗਾਹਕ ਆ ਜਿਹਨੇ ਸੋਲਰ ਲਵਾਉਣਾ, ਉਹ ਆਪਦੇ ਘਰ ਦਾ ਮੀਟਰ ਇੱਕ ਤਾਂ ਆਪਦੇ ਨਾਂ ਕਰਾਵੇ, ਇੱਕ ਜਿੰਨੇ ਕਿਲੋਵਾਟ ਵਾਲਾ ਲਵਾਉਣਾ ਉਨੇ ਕਿਲੋਮੀਟਰ ਲੋਡ ਵਧਾ ਲੇ।
ਹਾਂਜੀ ਜੀ। ਇਹਦੇ ਵਿੱਚ ਇੱਕ ਹੋਰ ਵੀ ਗੱਲ ਆ ਨਾ, ਜਿਹੜਾ ਲੋਨ ਆ, ਜੇ ਹੁਣ ਬਜ਼ੁਰਗਾਂ ਦੀ ਜਿਹੜੀ ਕਈ ਵਾਰੀ ਆਪਣੇ ਬਜ਼ੁਰਗ ਬੈਠੇ ਆ, ਉਹਨਾਂ ਦੇ ਨਾਂ ਤੇ ਮੀਟਰ ਆ ਤੇ ਉਹਨਾਂ ਦੀ ਉਮਰ ਆ ਜਿਹੜੀ ਉਹ 80 ਸਾਲ ਤੋਂ ਉੱਪਰ ਆ।
ਹੂੰ ਹੂੰ ਹੂੰ
ਜਿਹੜਾ ਲੋਨ ਆ ਇਹ 75 ਸਾਲ ਤੋਂ ਉੱਪਰ ਹੁੰਦਾ ਨਹੀਂ,
ਹੁੰਦਾ ਨਹੀਂ।
75 ਸਾਲ ਤੋਂ ਥੱਲੇ ਵਾਲੇ ਬੰਦਿਆਂ ਦੇ ਨਾਂ ਹੋਊਗਾ। ਜਿਹੜੇ ਤਾਂ ਹੈਗੇ ਆ ਆਪਾਂ ਕਹਿ ਦਈਏ ਸਬ ਸਟੇਸ਼ਨ ਆ, ਉਹਨਾਂ ਦੇ ਵਿੱਚ ਜਿਹੜਾ ਨਾਂ ਚੇਂਜ ਕਰਾਉਣ ਨੂੰ ਟਾਈਮ ਲੱਗਦਾ।
ਠੀਕ। ਹੂੰ
ਜਿਹੜੇ ਸਟੇਸ਼ਨ ਮੇਨ ਨੇਗੇ, ਜਿਵੇਂ ਆਪਾਂ ਕਹਿ ਦਈਏ ਵੀ ਆਪਣੇ ਲੁਧਿਆਣਾ, ਜਗਰਾਉਂ, ਮੁੱਲਾਪੁਰ, ਇਹ ਹੈਗੇ ਮੇਨ ਜਿਹੜੇ ਹੈਗੇ ਆ ਡਿਵੀਜ਼ਨਾਂ ਨੇਗੀਆਂ, ਉੱਥੇ ਜਿਹੜਾ ਹੈਗਾ ਨਾਲ ਦੀ ਨਾਲ ਚੇਂਜ ਹੋ ਜਾਂਦਾ।
ਹੂੰ ਹੂੰ
ਨਹੀਂ, ਜਿਹੜੇ ਜਿਹੜੇ ਸਬ ਸਟੇਸ਼ਨ ਆ ਉਹਨਾਂ ਤੇ ਮਹੀਨਾ ਮਹੀਨਾ ਲੱਗ ਜਾਂਦਾ। ਉਹਦੇ ਕਰਕੇ ਜਿਹੜੇ ਦੂਰ ਵਾਲੇ ਸਿਸਟਮ ਆ ਉਹਨਾਂ ਨੂੰ ਅਸੀਂ ਥੋੜ੍ਹਾ ਜਿਹਾ ਉਹਨਾਂ ਨੂੰ ਕਿਨਾਰਾ ਕਰ ਜਾਂਦੇ ਹਾਂ, ਕਿਉਂਕਿ ਜਿਹੜਾ ਕੰਮ ਆ ਇੱਥੇ ਲੋਕਲ ਹੀ ਕਾਫੀ ਆ ਆਪਣੇ ਕੋਲੇ।
ਮਤਲਬ ਕਹਿਣ ਤੋਂ ਭਾਵ ਵੀ ਬੰਦਾ ਕੋਈ ਵੀ ਜਿਹੜਾ ਤੁਹਾਡੇ ਤੋਂ ਸੋਲਰ ਦੀ ਇਨਕੁਆਇਰੀ ਕਰਨੀ ਚਾਹੁੰਦਾ ਤਾਂ ਉਹ ਆਪਦਾ ਪਹਿਲੀ ਤਾਂ ਗੱਲ ਮੀਟਰ ਆਪਦੇ ਨਾਂ ਕਰਾ ਲਵੇ, ਤੇ ਦੂਜੇ ਨੰਬਰ ਤੇ ਉਹ ਆਪਦਾ ਲੋਡ ਜਿੰਨੇ ਦਾ ਲਵਾਉਣਾ ਓਨਾ ਲੋਡ ਵਧਾ ਲੇ।
ਹਾਂਜੀ ਜੀ,
ਠੀਕ ਆ, 5 ਕਿਲੋਵਾਟ ਦਾ ਲਾਉਣਾ 5 ਕਿਲੋਵਾਟ ਕਰਾ ਲੇ, 7 ਦਾ ਲਾਉਣਾ 7 ਲਾ ਲੇ।
ਹਾਂਜੀ। ਜੇ ਉਹਨਾਂ ਨੇ ਕੋਈ ਜਾਣਕਾਰੀ ਵੀ ਲੈਣੀ ਹੋਈ ਸਾਨੂੰ ਫੋਨ ਕਰ ਸਕਦੇ ਆ, ਉਹਦੀ ਖਾਤਰ ਅਸੀਂ ਜਿਹੜਾ ਹੈਗਾ ਬੈਠੇ ਹਾਂ
ਫੋਨ ਕਰਕੇ ਹਾਂ ਜਾਣਕਾਰੀ ਤੁਸੀਂ ਲੈ ਸਕਦੇ। ਜਾਣਕਾਰੀ ਲਈ ਨੰਬਰ ਆ ਤੁਹਾਡੇ ਕੋਲੇ, ਉਹ ਖੁੱਲ੍ਹੇ ਆ, ਪਰ ਖੁੱਲ੍ਹੇ ਦਾ ਮਤਲਬ ਇਹ ਨਹੀਂਗਾ ਕਿ ਰਾਤ ਨੂੰ 12-1 ਵਜੇ ਤੁਸੀਂ ਫੋਨ ਲਾ ਲਓ।
ਜੀ।
ਤੁਸੀਂ ਫੋਨ ਆ ਜਿਹੜਾ ਉਹ ਜ਼ਰੂਰ ਕੋਸ਼ਿਸ਼ ਕਰਨੀ ਆ ਕਿ ਇਹਨਾਂ ਦੀ ਡਿਊਟੀ ਟਾਈਮ,
ਜਿਹੜਾ ਵਰਕਿੰਗ ਟਾਈਮ ਆ ਉਹਦੇ ਵਿੱਚ ਹੀ ਲੱਗ ਜਾਵੇ।
ਹਾਂ, ਤਾਂ ਉਹ ਜ਼ਿਆਦਾ ਵਧੀਆ, ਉਸ ਵੇਲੇ ਫਿਰ ਬੰਦਾ ਫਰੈਸ਼ ਹੁੰਦਾ, ਤੁਹਾਡੇ ਨਾਲ ਗੱਲ ਵੀ ਕਰ ਪਾਉਂਦਾ। ਤੇ ਵੈਸੇ ਮਨਪ੍ਰੀਤ ਹੈ ਬੰਦਾ ਬਹੁਤ ਜ਼ਿੰਮੇਵਾਰ ਤੇ ਬੜਾ ਪਿਆਰਾ ਸੱਜਣ। ਜੇ ਕੋਈ ਵੀ ਸੱਜਣ ਇਹਨਾਂ ਤੋਂ ਕਿਸੇ ਵੀ ਤਰ੍ਹਾਂ ਦਾ, ਮਤਲਬ ਸੋਲਰ ਨਾਲ ਸੰਬੰਧਿਤ, ਚਾਹੇ ਉਹ ਸਟਰੀਟ ਲਾਈਟ ਹੋ ਗਈ, ਚਾਹੇ ਕੁਛ ਵੀ ਹੋ ਗਿਆ, ਸੋਲਰ ਨਾਲ ਸੰਬੰਧਿਤ ਕਿਸੇ ਵੀ ਚੀਜ਼ ਦੀ ਇਨਕੁਆਇਰੀ ਕਰਨਾ ਚਾਹੁੰਦਾ ਨਾ, ਤੇ ਉਹ ਬਾਈ ਹੁਣਾਂ ਨਾਲ ਸੰਪਰਕ ਕਰ ਸਕਦਾ।